ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਟੀ ਦਿਵਸ ਆ, ਅੰਤਰਰਾਸ਼ਟਰੀ ਬੇਟੀ ਦਿਵਸ ਅੱਜ। ਤੇ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਹੈ। ਤੇ ਰੈਬੀਜ਼ ਮੈਨੇ ਹਲਕਾ, ਅੰਤਰਰਾਸ਼ਟਰੀ ਦਿਵਸ ਆ। ਜਿਵੇਂ ਕੱਲ੍ਹ ਕੁੱਤਾ ਹਲਕਾਇਆ ਸੀ ਉਰੇ, ਉਹਨੇ ਕਈ ਨੂੰ ਵੱਢਿਆ। ਜੋ ਜਿਹਨੇ ਕੋਈ ਕੁੱਤਾ ਜਾਂ ਕੋਈ ਜਾਨਵਰ ਰੱਖਿਆ, ਉਹਦਾ ਮੌਕੇ ਸਿਰ ਟੀਕਾ ਲਵਾਓ ਹਲਕਾ ਦਾ, ਹਲਕੇ ਨਾਲ। ਤੇ ਜਿਨ੍ਹਾਂ ਦੇ ਟੀਕੇ ਹੁਣ ਜਿਹਨਾਂ ਵੱਢਿਆ ਗਿਆ, ਉਹ ਸਰਕਾਰੀ ਹਸਪੀਟਲ ਜਾ ਕੇ 20 ਟੀਕੇ ਲੱਗਦੇ ਆ, ਜ਼ਰੂਰ ਲਵਾਇਓ। ਇਹ ਤੁਹਾਨੂੰ ਬੱਚੇ ਕਾਪੀ ਮਿਲੀ ਹੈ, ਤੁਹਾਡਾ ਸਤਿਕਾਰ ਕੀਤਾ ਗਿਆ। ਧੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ, ਧੀਆਂ ਦਾ। ਸਾਨੂੰ ਸਾਰਿਆਂ ਨੂੰ, ਵੱਡਿਆਂ ਨੂੰ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਇਹਨਾਂ ਨੂੰ ਵੱਧ ਤੋਂ ਵੱਧ ਪਿਆਰ ਕਰਨਾ ਚਾਹੀਦਾ ਹੈ। ਇਹ ਨਹੀਂ ਵੀ ਕੁੜੀ ਹੋਰ ਹੋ ਗਈ, ਕੁੜੀ ਹੋਰ ਹੋ ਗਈ, ਐ ਨਹੀਂ। ਇਹ ਸਾਰੇ ਇਹਨਾਂ ਜਨਨੀ ਆ, ਇਸਤਰੀ। ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤੁ ਜੰਮੈ ਰਾਜਾਨ, ਸੋ ਕਿਉ ਮੰਦਾ ਆਖੀਐ ਜਿਤੁ ਜੰਮੈ ਰਾਜਾਨ। ਇਹ ਸਾਨੂੰ ਇਹ ਕਾਪੀ ਸਾਨੂੰ ਮਿਲੀ ਹੈ ਕਿ ਮੰਮੀ ਡੈਡੀ ਦਾ ਕਹਾ ਮੰਨਣਾ, ਮੰਮੀ ਡੈਡੀ ਦਾ ਮੰਨੂਗੇ? ਮੋਬਾਈਲ ਘੱਟ ਦੇਖੋਗੇ? ਮੋਬਾਈਲ ਪਰ ਪੜ੍ਹਾਈ ਦਾ ਕੰਮ ਕਰਨਾ ਹੈ, ਹੋਰ ਕੋਈ ਗਲਤ ਫੀਚਰ ਨਹੀਂ ਦੇਖਣੇ, ਠੀਕ ਹੈ? ਤੇ ਆਪਣਾ ਵਧੀਆ ਸੋਚ ਰੱਖਣੀ ਆ, ਪੜ੍ਹਾਈ ਵੱਧ ਤੋਂ ਵੱਧ। ਜੱਜ ਕਿਹਨੇ ਬਣਨਾ? ਜੱਜ ਕਿਹਨੇ ਬਣਨਾ? ਹੱਥ ਖੜ੍ਹੇ ਕਰੋ, ਜਿਹਨੇ ਜੱਜ ਬਣਨਾ ਹੈ। ਜੱਜ ਬਣਨਾ ਤੁਹਾਡੇ ਕਿਸੇ ਨੇ? ਕਿਸੇ ਨੇ ਡੀਸੀ ਬਣਨਾ? ਕਿਸੇ ਨੇ ਤਹਿਸੀਲਦਾਰ ਬਣਨਾ? ਕਿਸੇ ਨੇ ਅਧਿਆਪਕ ਬਣਨਾ? ਦੱਸੋ, ਹੱਥ ਖੜ੍ਹਾ ਕਰੋ, ਜਿਹਨੇ ਅਧਿਆਪਕ ਬਣਨਾ, ਮਾਸਟਰ ਬਣਨਾ, ਡਾਕਟਰ ਬਣਨਾ।
ਆਤਮ ਵਿਸ਼ਵਾਸ ਹੋਣਾ ਚਾਹੀਦਾ ਆਪਣੇ 'ਚ।
ਹੱਥ ਖੜ੍ਹਾ ਕਰੋ। ਆਪਣੀ ਸੋਚ ਵਧੀਆ ਰੱਖੋ ਵੀ ਮੈਂ ਡਾਕਟਰ ਬਣਨਾ, ਤਹਿਸੀਲਦਾਰ ਬਣਨਾ, ਵੱਧ ਤੋਂ ਵੱਧ। ਹਾਂ, ਕੀ ਬਣਨਾ ਹੈ? ਹੈਂ? ਪੁਲਿਸ ਵਿੱਚ? ਪੁਲਿਸ ਵਿੱਚ ਭਰਤੀ ਹੋਣਾ, ਪਰ ਬੀਏ ਕਰਨੀ ਪਊਗੀ। ਜਿਹੜਾ ਬੱਚਾ ਬੀਏ ਕਰੇਗਾ, ਉਹ ਪੁਲਿਸ ਵਿੱਚ ਭਰਤੀ ਹੋਏਗਾ। ਹੁਣ ਸਰਕਾਰ ਨੇ ਬੀਏ ਕਰਤੀ। ਤੇ ਦਾਸ ਨੇ ਵੀ ਹੁਣ ਗੁਰਨਾਮ ਸਿੰਘ ਜੀ ਬੇਨਤੀ ਕਰਨਗੇ। ਸਰਦਾਰ ਗੁਰਨਾਮ ਸਿੰਘ ਜੀ ਸਾਡੇ ਸੋਸਾਇਟੀ ਦੇ ਸ਼੍ਰੋਮਣੀ ਨਿਸ਼ਕਾਮ ਸਿੱਖੀ ਪ੍ਰਚਾਰ ਸੋਸਾਇਟੀ ਦਾ ਦਾਸ ਮੁੱਖ ਸੇਵਾਦਾਰ ਹੈ, ਸਾਡੇ ਮੀਤ ਸਕੱਤਰ ਜੀ ਨੇ, ਇਹ ਵਿਚਾਰ ਰੱਖਣਗੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅੱਜ ਆਪਾਂ ਬੇਟੀ ਦਿਵਸ ਮਨਾ ਰਹੇ ਹਾਂ। ਵਿਸ਼ਵ ਪੱਧਰ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਆਪਾਂ ਵੀ ਉਸੇ ਤਰ੍ਹਾਂ ਆਪਣੇ ਪਿੰਡ ਵਿੱਚ ਮਨਾ ਰਹੇ ਹਾਂ। ਧੀਆਂ ਦਾ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ ਵੱਧ ਤੋਂ ਵੱਧ। ਇਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਓ, ਇਹਨਾਂ ਨੂੰ ਚੰਗੀ ਉੱਚੀ ਸਿੱਖਿਆ ਦੇਵੋ। ਯਾਨੀ ਕਿ ਸਰਕਾਰ ਨੇ ਬਹੁਤ ਉਪਰਾਲਾ ਕਰਿਆ, ਬੇਟੀਆਂ ਨੂੰ ਆਪਣੇ ਬੀਏ ਤੱਕ ਪੜ੍ਹਾਈ ਫ੍ਰੀ ਕਰਾਈ ਜਾਂਦੀ ਹੈ। ਬਹੁਤ ਯਾਨੀ ਕਿ ਯੋਗਦਾਨ ਪਾਇਆ। ਜਿਹੜੇ ਐਸਸੀ ਬੱਚੇ ਨੇ, ਉਹਨਾਂ ਨੂੰ ਤਾਂ ਹੋਰ ਜਮਾਂ ਹੀ ਫ੍ਰੀ ਹੈ, ਦੂਜਿਆਂ ਨੂੰ ਵੀ ਯਾਨੀ ਕਿ ਹੈਲਪ ਕੀਤੀ ਜਾਂਦੀ ਹੈ, ਜਨਰਲ ਨੂੰ। ਤੇ ਬੇਟਾ, ਤੁਸੀਂ ਵੀ ਪੜ੍ਹਨਾ ਤੇ ਮਾਂ-ਬਾਪ ਦੇ ਆਗਿਆਕਾਰ ਬਣਨਾ। ਇਹ ਵੀ ਤੁਹਾਨੂੰ ਕਾਲਜ ਭੇਜਤਾ, ਕਿਤੇ ਸਕੂਲ ਭੇਜਤਾ, ਤੇ ਪੜ੍ਹ ਕੇ ਨਹੀਂ ਆਉਣਾ, ਪੜ੍ਹ ਕੇ ਆਉਣਾ। ਕਿ ਮਾਂ-ਬਾਪ ਬਹੁਤ ਔਖਾ ਪੈਸਾ ਕਮਾਉਂਦਾ, ਬਹੁਤ ਔਖਾ ਲਾਉਂਦਾ, ਉਹ ਇਹ ਲਾਉਂਦਾ ਮੇਰੇ ਬੱਚੇ ਕੁਝ ਨਾ ਕੁਝ ਬਣ ਜਾਣ। ਤੁਸੀਂ ਸਾਰਿਆਂ ਨੇ ਆਗਿਆਕਾਰ ਬਣਨਾ, ਠੀਕ ਹੈ? ਵੱਧ ਤੋਂ ਵੱਧ ਪੜ੍ਹਨਾ, ਠੀਕ ਹੈ?
ਯੈਸ, ਨੋ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।